ਲਾਠੀਆਂ ਚੱਲਣੀਆਂ, ਡੰਡੇ ਚੱਲਣੇ, ਅੱਥਰੂ ਗੈਸ ਦੇ ਗੋਲੇ ਚੱਲਣੇ, ਸਾਨੂੰ ਲੱਗਦਾ ਸੀ ਕਿਤੇ ਇਹ ਸਿਰਫ ਸਾਡੇ ਦੇਸ਼ ਵਿੱਚ ਹੀ ਹੁੰਦਾ। ਆਓ ਅੱਜ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ, ਦੇਖੋ ਜੀ। ਇਹ ਵੀਡੀਓ ਆ ਅਮਰੀਕਾ ਦੀ, ਅਮਰੀਕਾ ਦੀ ICE, Immigration and Custom Enforcement, ਜੋ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜ ਫੜ ਕੇ ਅਮਰੀਕਾ ਤੋਂ ਬਾਹਰ ਭੇਜ ਰਹੀ ਹੈ। ਉਹਦੇ ਵਿਰੋਧ ਵਿੱਚ ਉੱਥੋਂ ਦੇ ਸਿਟੀਜ਼ਨ ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਦੇਖੋ ਇਹਨਾਂ ਵੀਡੀਓ ਵਿੱਚ ਕਿਵੇਂ ਅਮਰੀਕਾ ਦੇ ਪੁਲਿਸ ਵਾਲੇ ਜਾਂ ਆਈਸ ਦੇ ਅਧਿਕਾਰੀ ਕਿਵੇਂ ਲੋਕਾਂ ਤੇ ਡੰਡੇ ਚਲਾ ਰਹੇ ਨੇ, ਧੱਕੇ ਮਾਰ ਰਹੇ ਨੇ, ਗੋਲੀਆਂ ਚੱਲ ਰਹੀਆਂ ਪਲਾਸਟਿਕ ਦੀਆਂ, ਪੈਪਰ ਸਪਰੇਅ ਦੀਆਂ ਗੋਲੀਆਂ ਚੱਲ ਰਹੀਆਂ, ਜਿੱਦਾਂ ਕਹਿ ਲਓ ਵੀ ਅੱਥਰੂ ਗੈਸ ਦੇ ਗੋਲੇ ਹੁੰਦੇ ਆ ਜਿਵੇਂ, ਉਵੇਂ ਹੀ ਮਿਰਚਾਂ ਦੀ ਸਪਰੇਅ ਹੁੰਦੀ ਆ ਜਾਂ ਪਾਊਡਰ ਹੁੰਦਾ ਜਿਹਨੂੰ ਗੋਲੀਆਂ ਵਿੱਚ ਭਰ ਕੇ ਫਾਇਰ ਕੀਤਾ ਜਾਂਦਾ। ਇਹ ਧਰਨਾ ਪ੍ਰਦਰਸ਼ਨ, ਪੁਲਿਸ ਦੀ ਤੇ ਲੋਕਾਂ ਦੀ ਲੜਾਈ, ਇਹ ਸਿਰਫ ਤੁਹਾਨੂੰ ਉਹਨਾਂ ਦੇਸ਼ਾਂ 'ਚ ਹੀ ਮਿਲੂ ਜਿੱਥੇ ਡੈਮੋਕ੍ਰੇਸੀ ਆ, ਜਿੱਥੇ ਲੋਕਾਂ ਨੂੰ ਆਜ਼ਾਦੀ ਆ ਧਰਨਾ ਪ੍ਰਦਰਸ਼ਨ ਕਰਨ ਦੀ, ਜਿੱਥੇ ਲੋਕ ਸੱਚੀ ਗੁਲਾਮ ਨੇ। ਨਾਰਥ ਕੋਰੀਆ, ਤੁਰਕਮੇਨਿਸਤਾਨ, ਚੀਨ, ਇਹਨਾਂ ਦੇਸ਼ਾਂ ਤੋਂ ਤੁਹਾਨੂੰ ਕਦੇ ਧਰਨਾ ਪ੍ਰਦਰਸ਼ਨ ਦੀਆਂ ਖਬਰਾਂ ਨਹੀਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੱਥੋਂ ਦੇ ਲੋਕਾਂ ਤੇ ਇੱਥੋਂ ਦੀ ਸਰਕਾਰ ਦਾ ਪੂਰਾ ਕੰਟਰੋਲ ਆ।